ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਨਾ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਹ ਮੈਂ ਕਰਨ ਜਾ ਰਿਹਾ ਕਿ ਸਾਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੱਕ ਤੇ ਜਾਂ ਜਿੰਨੇ ਵੀ ਭਗਤ ਸਾਹਿਬਾਨ ਹੋਏ ਨੇ, ਉਹਨਾਂ ਨੇ ਸਿੱਖ ਬਣਾਇਆ ਸੀ। ਪਰ ਅੱਜ ਅਸੀਂ ਸਿੱਖ ਸ਼ਬਦ ਨੂੰ ਟੁੱਟ ਕੇ ਪਤਾ ਨਹੀਂ ਕੀ ਕੀ ਬਣ ਗਏ ਆ। ਇੱਕ ਇਨਸਾਨ ਆ, ਕਿਸੇ ਡੇਰੇਦਾਰ ਦਾ ਚੇਲਾ ਬਣ ਜਾਂਦਾ, ਕਿਸੇ ਕਾਲਜ ਦਾ ਚੇਲਾ ਬਣ ਜਾਂਦਾ, ਕਿਸੇ ਪ੍ਰੋਫੈਸਰ ਦਾ ਚੇਲਾ ਬਣ ਜਾਂਦਾ, ਕਿਸੇ ਉਦਾਸੀ ਦਾ ਚੇਲਾ ਬਣ ਜਾਂਦਾ, ਕਿਸੇ ਦਲ ਦਾ ਚੇਲਾ ਬਣ ਜਾਂਦਾ। ਅਸੀਂ ਚੇਲੇ ਵਾਲੇ ਸਫ਼ਰ ਚੋਂ ਅੱਜ ਵੀ ਨਹੀਂ ਨਿਕਲੇ। ਚਾਹੀਦਾ ਸੀ ਸੀ ਸਿੱਖ, ਜਿੱਥੋਂ ਵੀ ਚੰਗੇ ਗੁਣ ਮਿਲਦੇ ਆ। ਗੁਰਬਾਣੀ ਦਾ ਬੜਾ ਪਿਆਰਾ ਬਚਨ ਆ, ਮਹਾਰਾਜ ਕਹਿੰਦੇ ਸਾਂਝ ਕੀਜੈ ਗੁਣਾ ਕੇਰੀ ਛੋੜ ਅਵਗਣ ਚੱਲੀਐ। ਕਿ ਤੁਹਾਨੂੰ ਜਿੱਥੋਂ ਵੀ ਚੰਗੇ ਗੁਣ ਮਿਲਦੇ, ਚੰਗੇ ਗੁਣ ਲਓ, ਬਣੋ ਸਿੱਖ, ਚੇਲੇ ਨਾ ਬਣੋ ਕਿਸੇ ਦੇ। ਤੇ ਜਦੋਂ ਫਿਰ ਚੇਲਾ ਗਰਕਦਾ ਹੈ ਨਾ, ਕਿਸੇ ਦਾ ਵੀ ਚੇਲਾ, ਉਹ ਚੇਲਾ ਕਹਿ ਲਓ ਤੁਸੀਂ, ਸਟੂਡੈਂਟ ਕਹਿ ਲਓ, ਵਿਦਿਆਰਥੀ ਕਹਿ ਲਓ, ਜਦੋਂ ਗਰਕਦਾ ਹੈ ਨਾ ਤੇ ਬਹੁਤੀ ਵਾਰ ਫਿਰ ਜਿਹੜੇ ਦਲ ਦਾ, ਜਿਹੜੀ ਸੰਪਰਦਾ ਦਾ, ਜਿਹੜੇ ਕਾਲਜ ਦਾ ਹੁੰਦਾ, ਉਹ ਵੀ ਪਿੱਛੇ ਨਹੀਂ ਖੜ੍ਹਦੇ। ਸੋ ਅਸੀਂ ਅੱਜ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਗਰਕ ਰਹੇ ਹਾਂ। ਪਹਿਲਾਂ ਅਸੀਂ ਮੱਤਾਂ ਦਿੰਦੇ ਰਹੇ, ਸਿੱਖੀ ਦੀਆਂ ਗੱਲਾਂ ਕਰਦੇ ਰਹੇ, ਸਿਧਾਂਤ ਦੀਆਂ ਗੱਲਾਂ ਕਰਦੇ ਰਹੇ, ਪਰ ਮਗਰੋਂ ਆਪ ਹੀ ਇੰਨਾ ਗਰਕ ਗਏ ਕਿ ਜਿਹੜੇ ਦਰ ਦਾ, ਜਿਹੜੇ ਘਰ ਦਾ ਖਾਂਦੇ ਰਹੇ, ਉਹਨੂੰ ਭੰਡਣ ਲੱਗ ਗਏ। ਸੋ ਆਪਣੇ ਉਹ ਦਿਨ ਯਾਦ ਕਰੋ ਯਾਰ, ਜਦੋਂ ਤੁਹਾਨੂੰ ਦੁੱਕੀ ਦੇ ਵੱਟੇ ਕੋਈ ਪਛਾਣਦਾ ਨਹੀਂ ਸੀ। ਹੌਲੀ ਹੌਲੀ ਤੁਹਾਨੂੰ ਚਾਰ ਅੱਖਰ ਕਿਸੇ ਨੇ ਬੋਲਣੇ ਸਿਖਾਏ, ਤੁਸੀਂ ਲੋਕਾਂ ਦੇ ਵਿੱਚ ਆਪਦਾ ਨਾਮ ਬਣਾਇਆ, ਆਪਦੀਆਂ ਕਵਿਤਾਵਾਂ, ਆਪਦੀਆਂ ਗਜ਼ਲਾਂ, ਆਪਦੀਆਂ ਲਿਖਤਾਂ, ਆਪਦੀਆਂ ਵੀਡੀਓ ਪਾ ਪਾ ਕੇ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ। ਲੋਕਾਂ ਨੇ ਤੁਹਾਡੀਆਂ ਉਹ ਸ- ਸੋਹਣੀਆਂ ਚੰਗੀਆਂ ਗੱਲਾਂ ਨੂੰ ਸੁਣ ਕੇ ਫਿਰ ਤੁਹਾਨੂੰ ਆਪਣੇ ਦਿਲਾਂ ਦੇ ਵਿੱਚ ਵਸਾਇਆ, ਤੁਹਾਨੂੰ ਚੰਗੀਆਂ ਚੰਗੀਆਂ ਸਟੇਜਾਂ ਦੇ ਟਾਈਮ ਦਿੱਤਾ, ਤੁਹਾਨੂੰ ਬੋਲਣ ਦੇ ਮੌਕੇ ਮਿਲੇ। ਬਾਹਰ ਦੀਆਂ ਵਿਦੇਸ਼ੀ ਸੰਗਤਾਂ ਨੇ, ਪ੍ਰਬੰਧਕ ਕਮੇਟੀਆਂ ਨੇ ਤੁਹਾਨੂੰ ਸਪਾਂਸਰਾਂ ਭੇਜੀਆਂ, ਤੁਸੀਂ ਗੁਰਦੁਆਰਿਆਂ ਵਿੱਚ ਗਏ, ਪ੍ਰਚਾਰ ਕੀਤਾ, ਸਿੱਖੀ ਦੀ ਗੱਲ ਕੀਤੀ, ਸਿੱਖ ਬਣਨ ਦੀ ਗੱਲ ਕੀਤੀ। ਤੇ ਜਦੋਂ ਤੁਹਾਡੇ ਕੋਲੇ ਸਾਰਾ ਕੁਝ ਆ ਗਿਆ ਨਾ, ਤੁਸੀਂ ਉਹਨਾਂ ਕਮੇਟੀਆਂ ਦੇ ਸਿਰ ਤੋਂ, ਉਹਨਾਂ ਗੁਰਦੁਆਰਿਆਂ ਦੇ ਸਿਰ ਤੋਂ, ਉਹਨਾਂ ਸੰਗਤਾਂ ਦੇ ਸਿਰ ਤੋਂ ਆਪਦੇ ਘਰ ਸੈਟਲ ਕਰ ਲਏ, ਘਰ-ਬਾਰ ਬਣਾ ਲਏ, ਤੇ ਅੱਜ ਤੁਸੀਂ ਉਸੇ ਕੌਮ ਦੀਆਂ, ਉਸੇ ਸਿੱਖੀ ਸਿਧਾਂਤ ਦੀਆਂ ਜੜ੍ਹਾਂ ਵੱਢਣ ਲਈ ਤੁਲ ਗਏ। ਉਸੇ ਨੂੰ ਤੁਸੀਂ ਪਖੰਡਵਾਦ ਕਹਿਣ ਲੱਗ ਗਏ, ਉਸੇ ਨੂੰ ਤੁਸੀਂ ਵਹਿਮਾਂ ਭਰਮਾਂ ਦੀ ਸਿੱਖੀ ਕਹਿਣ ਲੱਗ ਗਏ। ਪਰ ਉਹ ਦਿਨ ਯਾਦ ਕਰੋ, ਸਿਆਣਾ ਬੰਦਾ ਇਹ ਨਾ ਕਦੀ ਕਿਸੇ ਦਾ ਗੁਣ ਨਹੀਂ ਭੁਲਾਉਂਦਾ। ਅਸੀਂ ਸਾਖੀਆਂ ਤਾਂ ਬੜੀਆਂ ਸੁਣਾਈਆਂ ਸਟੇਜਾਂ ਤੇ ਕਿ ਬੱਕਰੀ ਤੇ ਕਿਸੇ ਨੇ ਗੁਣ ਕੀਤਾ, ਬੱਕਰੀ ਨੇ ਉਹਦਾ ਸਾਣ ਚੁਕਾਇਆ, ਤੇ ਚੂਹਿਆਂ ਤੇ ਕਿਸੇ ਨੇ ਪਰਉਪਕਾਰ ਕੀਤਾ, ਚੂਹਿਆਂ ਨੇ ਉਹਦੇ ਪੰਖ ਹੀ ਕੁਤਰ ਦਿੱਤੇ। ਤੇ ਅੱਜ ਕੀ ਉਹ ਸਾਡੇ ਤੇ ਨਹੀਂ ਢੁਕਦੀ? ਅੱਜ ਅਸੀਂ ਜਿਹੜੇ ਮੱਤ ਦਾ, ਜਿਹੜੇ ਪੰਥ ਦਾ ਖਾ ਕੇ ਇੱਥੋਂ ਤੱਕ ਗਏ ਆ, ਸਾਡੇ ਵੀਜ਼ੇ ਲੱਗੇ, ਅਸੀਂ ਪਰਿਵਾਰ ਸੈਟਲ ਕੀਤੇ, ਅਸੀਂ ਆਪਦੇ ਕਾਰੋਬਾਰ ਸੈਟਲ ਕੀਤੇ, ਤੇ ਅੱਜ ਉਸੇ ਕੌਮ ਦੀਆਂ ਜੜ੍ਹਾਂ ਵਿੱਚ ਅਸੀਂ ਦਾਤੀ ਪਾ ਰਹੇ ਹਾਂ। ਹੋਸ਼ ਕਰੋ, ਸੰਭਲੋ। ਕੌਮ ਦਾ ਸਾਥ ਨਾ ਵੀ ਤੁਸੀਂ ਦਿਓ, ਤੁਹਾਡੇ ਤੋਂ ਕੌਮ ਸਾਥ ਨਹੀਂ ਮੰਗਦੀ ਤੇ ਨਾ ਹੀ ਤੁਹਾਡੇ ਵਰਗੇ ਟੁੱਚਲਾਂ ਦੀ ਕੌਮ ਨੂੰ ਲੋੜ ਆ।
ਪਰ ਘੱਟ ਤੋਂ ਘੱਟ ਯਾਰ ਜਿਹੜੀ ਕੌਮ ਦਾ ਖਾਧਾ ਵਾ ਉਹਦੇ ਖਿਲਾਫ ਤੇ ਨਾ ਬੋਲੋ, ਐਡੇ ਘਰ ਧਕਾਨ ਤੇ ਨਾ ਬਣੋ, ਜਰਾ ਹੋਸ਼ ਕਰੋ, ਸੰਭਲੋ। ਸਮਾਂ ਕਦੀ ਇੱਕ ਨਹੀਂ ਬਣਦਾ। ਤੇ ਯਾਦ ਰੱਖੋ, ਜਿਨ੍ਹਾਂ ਦੇ ਪਿੱਛੇ ਲੱਗ ਕੇ ਤੁਸੀਂ ਬੋਲਦੇ ਆ ਨਾ, ਉਹ ਫਿਰ ਸਾਧ ਦੂਜੇ ਕੁ ਦਿਨ ਬਿਆਨ ਦੇ ਦਿੰਦੇ ਆ ਵੀ ਇਹ ਤਾਂ ਸਾਡੇ ਦਲ ਦਾ ਨਹੀਂ, ਇਹ ਤਾਂ ਸਾਡੀ ਸੰਪਰਦਾ ਦਾ ਨਹੀਂ, ਇਹ ਸਾਡੇ ਡੇਰੇ ਦਾ ਨਹੀਂ ਆ। ਤੁਹਾਡੇ ਪਿੱਛੇ ਕੋਈ ਨਹੀਂ ਖੜਦਾ। ਸੋ ਅਸੀਂ ਆਪਦੇ ਕਾਜ ਆਪ ਹੀ ਵਿਗਾੜ ਰਹੇ ਹਾਂ। ਠੀਕ ਆ, ਤੁਸੀਂ ਜ਼ਿਆਦਾ ਪੜ੍ਹ ਲੈਂਗੇ, ਤੁਸੀਂ ਜ਼ਿਆਦਾ ਸਿਆਣੇ ਹੋਗੇ, ਆਪਦੀ ਮੱਤ ਆਪਣੇ ਕੋਲੇ ਰੱਖੋ, ਆਪਦੇ ਪਰਿਵਾਰ ਤੱਕ ਰੱਖੋ, ਆਪਦੀ ਮੱਤ ਨੂੰ ਕਿਸੇ ਤੇ ਥੋਪੋ ਨਾ। ਕੋਈ ਹਰੇਕ ਇਨਸਾਨ ਆਪਦੇ ਘਰ ਰੋਟੀ ਖਾ ਕੇ ਸੌਂਦਾ, ਕੋਈ ਕਿਸੇ ਦਾ ਗੁਲਾਮ ਨਹੀਂ ਆ। ਠੀਕ ਆ, ਤੁਹਾਡਾ ਸਤਿਕਾਰ ਤਾਂ ਕਰਦੇ ਸੀ ਲੋਕ, ਤੁਸੀਂ ਚੰਗੀਆਂ ਗੱਲਾਂ ਕਰਦੇ ਸੀ, ਚੰਗੀ ਮੱਤ ਦਿੰਦੇ ਸੀ, ਤੇ ਇਹ ਸਤਿਕਾਰ ਬਰਕਰਾਰ ਰੱਖੋ। ਸਾਰੇ ਸਿੱਖ ਬਣੋ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ ਤੇ ਚੱਲੋ। ਧੰਨਵਾਦ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਨਾ, ਸ਼ੇਅਰ ਕਰ ਦਿਆ ਕਰੋ ਯਾਰ। ਧੰਨਵਾਦ ਸਾਰਿਆਂ ਦਾ। ਜੁਗ ਜੁਗ ਵਸੋ, ਸਤਿਗੁਰੂ ਸਭ ਤੁਹਾਡਾ ਸਭਨਾਂ ਦੇ ਉੱਪਰ ਸ਼ਬਦ ਵਿਚਾਰ ਰੂਪੀ ਸਿਧਾਂਤ ਰੂਪੀ ਮਿਹਰ ਵਰਸਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।